ਭਾਰਤੀ ਜਨਤਾ ਪਾਰਟੀ ਦੀ ਆਗੂਆਂ ਨੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਸਿੰਘ ਦੀ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਉਹਨਾਂ ਨੇ ਸਿੱਖ ਧਰਮ ਦੇ ਗੁਰੂਆਂ ਦੀ ਬੇਅਦਬੀ ਕੀਤੀ ਹੈ ਅਤੇ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਆਗੂ ਸੁਖਬੀਰ ਸਿੰਘ ਬਾਦਲ, ਕਾਂਗਰਸੀ ਤੇ ਭਾਜਪਾ ਦੇ ਇਸ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੈ, ਜਿਸ ਦਾ ਪ੍ਰਗਟਾਵਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਕੀਤਾ। ਉਹਨਾਂ ਕਿਹਾ ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਸਭ ਕੁਝ ਕੀਤਾ ਗਿਆ ਹੈ ਅਤੇ ਇਸ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ, ਜਦ ਕਿ ਆਤਿਸ਼ੀ ਸਿੰਘ ਨੇ ਗੁਰੂਆਂ ਬਾਰੇ ਕਿਸੇ ਕਿਸਮ ਦੀ ਕੋਈ ਟਿੱਪਣੀ ਨਹੀਂ ਕੀਤੀ। AV Punjab News ਦੀ ਖਾਸ ਰਿਪੋਰਟ।
ਸਾਡੀ ਪਾਰਟੀ, ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹੁਣੇ ਹੀ ਨਵੰਬਰ ਦੇ ਵਿੱਚ, ਉਸ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਸਰ ਦਿੱਲੀ ਤੋਂ ਸ਼ੁਰੂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਜਿਹੜਾ ਸ਼ਹੀਦੀ ਦਿਹਾੜਾ ਸੀਗਾ, ਕਿੰਨੀ ਧੂਮ-ਧਾਮ ਨਾਲ ਮਨਾਇਆ। ਤੇ ਦੂਜੇ ਪਾਸੇ ਬੀਜੇਪੀ ਕਿਹੜੇ ਕੰਮਾਂ ਦੇ ਉੱਤਰ ਆਈ ਹੈ? ਬੀਜੇਪੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਔਰ ਮੈਨੂੰ ਦੁੱਖ ਹੈ ਕਿ ਉਸ ਚੀਜ਼ ਦੇ ਭਾਗੀਵਾਲ ਬਣੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਪੋਸਟ ਸਾਂਝੀ ਕੀਤੀ। ਸਰਦਾਰ ਪ੍ਰਗਟ ਸਿੰਘ ਨੇ, ਜਿਹੜੇ ਕਾਂਗਰਸ ਦੇ ਐਮਐਲਏ, ਉਹਨਾਂ ਨੇ ਵੀ ਕੀਤੀ। ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਵੀ ਕੀਤੀ। ਔਰ ਯਾਰ, ਪੋਲਿਟਿਕਸ ਕਰਨ ਲੱਗਿਆ ਥੋੜਾ ਬਹੁਤਾ ਤੇ ਸੋਚਿਆ ਕਰੋ। ਇਹਨਾਂ ਨੂੰ ਤਾਂ ਬਖਸ਼ੋ, ਸਾਡੇ ਦਸਾਂ ਗੁਰੂਆਂ ਨੂੰ ਤਾਂ ਬਖਸ਼ ਦਿਓ। ਕਿਹੜੇ ਰਾਹ ਪੈ ਗਏ ਤੁਸੀਂ? ਤੁਸੀਂ ਸਾਡੀ ਆਲੋਚਨਾ ਕਰਨੀ ਆ, ਉਦਾਂ ਕਰੋ, ਕੰਮਾਂ ਤੇ ਆਲੋਚਨਾ ਕਰੋ। ਜਾਂ ਤੁਸੀਂ ਵੇਂਦੇ ਨਹੀਂ, ਇੱਕ ਮਿੰਟ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ। ਮੈਂ ਇਹਨਾਂ ਸਭ ਲੋਕਾਂ ਦੀ ਨਿੰਦਾ ਕਰਦਾ, ਬੀਜੇਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ, ਜਿਹਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ ਔਰ ਬਾਹਰ ਉਹਦੇ ਮੰਤਰੀ ਨੇ ਇਸ ਵੀਡੀਓ ਨੂੰ ਵਾਇਰਲ ਕੀਤਾ। ਇਹ ਬੇਹੱਦ ਘਿਨਾਉਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀ ਹੈ ਔਰ ਬੀਜੇਪੀ ਗੁਰੂਆਂ ਨੂੰ ਵਰਤ ਕੇ ਸਿਆਸਤ ਕਰ ਰਹੀ ਹੈ। ਸਾਡੀ ਪਾਰਟੀ ਸਾਡੀ ਪਾਰਟੀ ਦਾ ਇੱਕ ਸਧਾਰਨ ਵਰਕਰ ਤੋਂ ਲੈ ਕੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੱਕ, ਅਸੀਂ ਦਸ ਗੁਰੂਆਂ ਦੇ ਅੱਗੇ ਸਿਰ ਝੁਕਾਉਂਦੇ ਆ, ਹਮੇਸ਼ਾ ਹੀ ਝੁਕਾਉਂਦੇ ਆ, ਹਮੇਸ਼ਾ ਹੀ ਝੁਕਾਉਂਦੇ ਰਹਾਂਗੇ ਔਰ ਗੁਰੂਆਂ ਦੇ ਨਾਂ ਦੇ ਉੱਤੇ ਕਦੀ ਸਿਆਸਤ ਨਹੀਂ ਕਰਾਂਗੇ। ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਹੈ। ਪਰ ਜੋ ਕੰਮ ਇਹਨਾਂ ਨੇ ਕੀਤਾ, ਪਹਿਲਾਂ ਹੀ ਬੀਜੇਪੀ ਨੇ ਪੰਜਾਬ ਨੂੰ ਬਹੁਤ ਬਰਬਾਦ ਕੀਤਾ। ਅੱਜ ਪੰਜਾਬ ਜਿੱਥੇ ਪਹੁੰਚਿਆ ਹੈ, ਇਹਦੇ ਵਿੱਚ ਬੀਜੇਪੀ ਸਭ ਤੋਂ ਵੱਡੀ ਦੋਸ਼ੀ ਹੈ।
ਕਿ ਸਾਡੇ ਯਾਰ ਹਰ ਤਰ੍ਹਾਂ ਦੇ ਫੰਡ ਰੋਕ ਲੈਂਦੇ ਆ, ਹਰ ਤਰ੍ਹਾਂ ਦਾ ਧੱਕਾ ਕਰਦੇ ਪੰਜਾਬ ਦੇ ਨਾਲ, ਆ ਇੱਕ ਨਵਾਂ ਕੰਮ ਕਰਤਾ। ਸੋ ਬੀਜੇਪੀ ਹਰ ਤਰ੍ਹਾਂ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਕੇ ਪੰਜਾਬ ਦੇ ਵਿੱਚ ਆਪਣੇ ਪੈਰ ਜਿਹੜੇ ਪਸਾਰੇ ਜਾਣ, ਪਰ ਉਹ ਸਮਝ ਜਾਣ ਇਦਾਂ ਨਹੀਂ ਹੋਊਗਾ। ਪੰਜਾਬ ਦੇ ਲੋਕ ਸਿਆਣੇ ਨੇ, ਦੇਸ਼ ਦੇ ਲੋਕ ਸਿਆਣੇ ਨੇ। ਉਹ ਵੀਡੀਓ ਤੇ ਸੁਣੋ, ਕੋਈ ਬੰਦਾ ਲਿਆਵੇ ਵੀਡੀਓ ਸੁਣਾਵੇ ਜਿੱਥੇ ਆਤਿਸ਼ੀ ਦੇ ਕਿਤੇ ਉਹਦੇ ਮੂੰਹ ਚੋਂ ਗੁਰੂ ਗੁਰੂ ਸ਼ਬਦ ਨਿਕਲਿਆ ਹੋਵੇ। ਪਰ ਉਦਾਂ ਹੀ ਕਹੀ ਜਾਂਦੇ ਯਾਰ। ਜਦੋਂ ਲੈਬ 'ਚ ਗਈ, ਇੱਕ ਮਿੰਟ 'ਚ ਉਹਨਾਂ ਨੇ ਰਿਪੋਰਟ ਆ ਗਈ ਕਿ ਇਹ ਤਾਂ ਜੀ ਬਿਲਕੁਲ ਗਲਤ ਹੈ, ਆਪ ਬਾਅਦ ਦੇ ਵਿੱਚ ਜੋੜਿਆ ਗਿਆ। ਸੋ ਮੈਂ ਤੁਹਾਡੇ ਰਾਹੀਂ ਨਿੰਦਾ ਵੀ ਕਰਦਾ, ਪੰਜਾਬੀਆਂ ਨੂੰ, ਦੇਸ਼ ਭਰ ਦੇ, ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਬੀਜੇਪੀ ਜਿਹੜੀ ਸਾਡੇ ਵਿੱਚ ਆਪਸੀ ਨਫ਼ਰਤ ਪੈਦਾ ਕਰਨੀ ਚਾਹੁੰਦੀ ਹੈ, ਨਫ਼ਰਤ ਦੀ ਰਾਜਨੀਤੀ ਕਰ ਰਹੀ ਹੈ, ਇਹਦੇ ਤੋਂ ਆਪਾਂ ਸਾਵਧਾਨ ਰਹਿਣਾ, ਬੀਜੇਪੀ ਦੇ ਪਿੱਛ ਲੱਗ ਨਹੀਂ ਬਣਨਾ। ਬੀਜੇਪੀ ਪੰਜਾਬ ਵਿਰੋਧੀ ਹੈ, ਬੀਜੇਪੀ ਕਿਸਾਨ ਵਿਰੋਧੀ ਹੈ, ਬੀਜੇਪੀ ਸਿੱਖ ਵਿਰੋਧੀ ਹੈ, ਬੀਜੇਪੀ ਗਰੀਬ ਵਿਰੋਧੀ ਹੈ, ਬੀਜੇਪੀ ਦਲਿਤ ਵਿਰੋਧੀ ਹੈ, ਬੀਜੇਪੀ ਹਰ ਪੰਜਾਬੀ ਦੇ ਵਿਰੋਧੀ ਹੈ। ਇਸ ਕਰਕੇ ਬੀਜੇਪੀ ਤੋਂ ਆਪਾਂ ਸਭ ਨੇ ਸਾਵਧਾਨ ਰਹਿਣਾ। ਇਹ ਮੈਂ ਤੁਹਾਡੇ ਰਾਹੀਂ ਜਿਹੜਾ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਇਹ ਬਹੁਤ ਹੀ ਨਾਜ਼ੁਕ ਇਸ਼ੂ ਆ। ਇਹ ਇਸ਼ੂ ਦੇ ਉੱਤੇ ਸਾਡੇ ਜਜ਼ਬਾਤਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ। ਇਹ ਮੈਂ